ਮਿਲੀ ਹੈ ਪੁਲਿਸ ਨੂੰ ਉਹਦੇ ਅੰਡਰਵੇਅਰ ਦੇ ਵਿੱਚ, ਉਹ ਬਹੁਤ ਵੱਡਾ ਸਬੂਤ ਹੈ ਕਿ ਉਹਨੇ ਬਲੈਕਮੇਲਿੰਗ ਕੀਤੀ ਹੈ ਕਿਸੇ ਨਾਲ ਜਾਂ ਉਹਨੇ ਬਚਾਉਣ ਲਈ ਗੇਮ ਪਲਾਨ ਬਣਾਇਆ ਗਿਆ। ਪਰ ਇਸੇ ਪੁਲਿਸ ਥਾਣੇ 'ਚ ਉਸ ਏਆਈਜੀ ਦੇ ਉੱਤੇ, ਉਸ ਐਕਟਿਵਿਸਟ ਦੇ ਉੱਤੇ ਝੂਠਾ ਪਰਚਾ ਦਰਜ ਹੋਇਆ। ਉਹ ਝੂਠੇ ਪਰਚਾ ਹੋਇਆ ਕਿ ਇਹਨਾਂ ਨੇ ਗੈਂਗ ਬਣਾਇਆ ਹੈ ਫਿਰੌਤੀਆਂ ਇਕੱਠੀਆਂ ਕਰਨ ਦਾ। ਉਹ ਫਿਰੌਤੀ ਪੰਦਰਾਂ ਲੱਖ ਮੰਗੀ ਗਈ। ਇਹ ਉਹੀ ਗੱਲ ਹੈ ਜੇ ਮੈਂ ਆਪਣੇ ਕਿਸੇ ਪੱਤਰਕਾਰ ਭਰਾ ਨੂੰ ਕਹਾਂ ਕਿ ਤੇਰੀ ਭੈਣ ਤੇ ਮੇਰੀ ਭੈਣ ਬਰਾਬਰ ਹੈ, ਤੇਰੀ ਭੈਣ ਵੀ ਮੇਰੀ ਭੈਣ ਲੱਗਦੀ ਹੈ, ਪਰ ਸਾਰੀ ਗੱਲਬਾਤ ਨੂੰ ਛੱਡ ਕੇ ਸਿਰਫ ਅੱਗੇ ਵਾਲੀ ਗੱਲ ਨੂੰ ਚੱਕ ਲਿਆ ਜਾਵੇ, ਦਿੱਤਾ ਜਾਵੇ। ਇਹ ਜਿਹੜੀ ਐਫ ਆਈ ਆਰ ਤੁਸੀਂ ਪੜ੍ਹੋ, ਇਹ ਐਫ ਆਈ ਆਰ ਦਾ ਦੂਜਾ ਪੇਜ ਹੈ। ਇਹਦੇ ਵਿੱਚ ਜਿਹੜੀ ਡੇਢ ਦੋ ਘੰਟੇ ਦੀ ਰਿਕਾਰਡਿੰਗ ਹੈ, ਉਹਦੇ ਵਿੱਚੋਂ ਸਿਰਫ ਪੰਦਰਾਂ ਲੱਖ ਵਾਲੀ ਗੱਲ ਚੱਕੀ ਗਈ। ਤੇ ਇਹ ਪੰਦਰਾਂ ਲੱਖ ਵਾਲੀ ਗੱਲ ਦੀ ਸਫਾਈ ਇਹ ਹੈ, ਜਦੋਂ ਉਹ ਮੀਡੀਆ ਕੋਲ ਪਹੁੰਚਦਾ ਏਆਈਜੀ ਤੇ ਐਕਟਿਵਿਸਟ ਕਿ ਬਾਈ ਜੀ, ਮੈਨੂੰ ਸ਼ਿਕਾਇਤ ਵਾਪਸ ਦੇਣ ਵਾਸਤੇ, ਲੈਣ ਵਾਸਤੇ ਦਬਾਇਆ ਜਾ ਰਿਹਾ ਤੇ ਮੈਨੂੰ ਪੰਜ ਲੱਖ ਰੁਪਏ ਦੀ ਆਫਰ ਕੀਤੀ ਜਾ ਰਹੀ ਹੈ, ਮੈਨੂੰ ਬਚਾਓ, ਮੈਨੂੰ ਫਸਾਉਣ ਨੂੰ ਫਿਰਦੇ ਆ। ਤਾਂ ਪੱਤਰਕਾਰ ਕਹਿੰਦਾ ਸਬੂਤ ਦੇ, ਚੱਲ ਦੁਬਾਰੇ ਫੇਰ ਫੋਨ ਕਰ। ਉਹਨੂੰ ਗਾਈਡ ਕਰਦਾ ਪੰਜ ਲੱਖ ਦੀ ਆਫਰ ਦੇਣ ਵਾਲੇ ਨੂੰ ਵੀ ਹੁਣ ਇਹਨੂੰ ਵੱਧ ਪੈਸੇ ਮੰਗ ਤਾਂ ਕਿ ਰਿਕਾਰਡਿੰਗ ਹੋ ਜੇ, ਮੈਂ ਸਟੋਰੀ ਵੀ ਚਲਾਵਾਂਗਾ। ਉਹ ਪੱਤਰਕਾਰ ਮੌਕੇ ਦੇ ਉੱਤੇ ਡੀਜੀਪੀ ਪੰਜਾਬ ਨੂੰ ਮੈਸੇਜ ਵੀ ਕਰਦਾ। ਆਪ ਨੇ ਕਿਹਾ ਮੈਂ ਥੋੜ੍ਹਾ ਜਿਹਾ ਬਿਜੀ ਹਾਂ, ਆਪਾਂ ਥੋੜ੍ਹੀ ਦੇਰ ਬਾਅਦ 'ਚ ਗੱਲ ਕਰਦੇ ਹਾਂ। ਤੇ ਜੇ ਫਿਰੌਤੀ ਮੰਗਣ ਵਾਸਤੇ ਰਿਕਾਰਡਿੰਗ ਹੋਈ ਸੀ ਤਾਂ ਉਹ ਪੱਤਰਕਾਰ ਮੌਕੇ ਦੇ ਉੱਤੇ ਆਪਣੀ ਟੈਲੀਵਿਜ਼ਨ ਚੈਨਲ ਦੀ ਸਟੋਰੀ 'ਚ ਉਸ ਆਡੀਓ ਨੂੰ ਚਲਾਉਂਦਾ ਨਾ, ਪੰਦਰਾਂ ਲੱਖ ਲੈ ਕੇ ਜੇਬ 'ਚ ਪਾ ਲੈਂਦਾ। ਪਰ ਜਦੋਂ ਪੁਲਿਸ ਨੇ ਫੋਰੈਂਸਿਕ ਲੈਬ ਦੇ ਵਿੱਚੋਂ ਉਸ ਏਆਈਜੀ ਦੀ ਡਿਵਾਈਸ ਨੂੰ ਆਡੀਓ ਰਿਕਾਰਡਿੰਗ ਬਾਹਰ ਕੱਢੀ, ਉਹ ਡੇਢ ਘੰਟੇ ਦੀ ਹੋ ਸਕਦੀ ਹੈ, ਦੋ ਘੰਟੇ ਦੀ ਹੋ ਸਕਦੀ ਹੈ, ਜੋ ਚਲਾਕ ਸੀਗਾ ਜਾਂ ਉਹ ਧੋਖੇਬਾਜ਼ ਸੀ ਏਆਈਜੀ, ਆਪਣੀ ਕਾਰ 'ਚ ਉੱਤੋਂ ਰਿਕਾਰਡਿੰਗ ਡਿਵਾਈਸ ਨੂੰ ਔਨ ਕਰਦਾ ਸੀ, ਦੋ ਘੰਟੇ ਕਿਸੇ ਪੱਤਰਕਾਰ ਦੇ ਘਰ ਜਾਂ ਅਦਾਲਤ ਵਿੱਚ ਰਿਹਾ, ਉਹ ਬਾਹਰ ਆ ਕੇ ਜਦੋਂ ਬੰਦ ਕਰਦਾ ਸੀ, ਉਹ ਸਾਰੀ ਆਡੀਓ ਸੁਣ ਕੇ ਜਨਤਕ ਕਰ ਦੇਣੀ ਚਾਹੀਦੀ ਹੈ ਪੰਜਾਬ ਪੁਲਿਸ ਨੂੰ ਤੇ ਮੋਹਾਲੀ ਪੁਲਿਸ ਨੂੰ, ਜਦੋਂ ਪਤਾ ਲੱਗੇ ਫਿਰੌਤੀਆਂ ਮੰਗਣ ਦਾ ਗੈਂਗ ਹੈ ਜਾਂ ਨਹੀਂ। ਹੁਣ ਅਸਲ ਗੱਲ ਇਹ ਹੈ ਕਿ ਇਹ ਜਿਹੜੀ ਐਫ ਆਈ ਆਰ ਨੰਬਰ ਮੈਂ ਪੜ੍ਹ ਕੇ ਸੁਣਾਉਂਦਾ, ਐਫ ਆਈ ਆਰ ਨੰਬਰ ਸੱਤ ਜਿਹੜੀ ਇਸੇ ਥਾਣੇ 'ਚ ਸਤਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਦਰਜ ਹੋਈ ਹੈ, ਇਹ ਸਾਡੇ ਮੁਤਾਬਕ, ਸਾਡੀ ਜਾਣਕਾਰੀ ਮੁਤਾਬਕ ਝੂਠੀ ਐਫ ਆਈ ਆਰ ਦਰਜ ਹੈ। ਉਹ ਝੂਠੀ ਐਫ ਆਈ ਆਰ 'ਚ ਏਆਈਜੀ ਨੂੰ ਫਸਾਇਆ ਗਿਆ। ਸਾਡੀ ਏਆਈਜੀ ਨਾਲ ਕੋਈ ਹਮਦਰਦੀ ਨਹੀਂ। ਉਸ ਏਆਈਜੀ ਦੇ ਚੱਕਰ 'ਚ ਉਸ ਐਕਟਿਵਿਸਟ ਨੂੰ ਫਸਾਇਆ ਗਿਆ। ਹੁਣ ਇਹ 'ਚ ਲਿਖਿਆ ਅਣਪਛਾਤਾ ਬੰਦਾ, ਉਹ ਅਣਪਛਾਤਾ ਬੰਦਾ ਕੋਈ ਵੀ ਹੋ ਸਕਦਾ। ਤੇ ਹੁਣ ਉਸ ਅਣਪਛਾਤੇ ਬੰਦੇ ਵਿੱਚ ਜਿਹੜਾ ਪੱਤਰਕਾਰ ਸੀ, ਉਹਨੂੰ ਸੰਮਣ ਭੇਜ ਕੇ ਬਾਰ-ਬਾਰ ਬੁਲਾਇਆ ਜਾ ਰਿਹਾ। ਅਸਲ ਵਿੱਚ ਉਹਦੀ ਜ਼ਬਾਨ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੂੰ ਪੁਲਿਸ ਦੇ ਖਿਲਾਫ ਸਟੋਰੀ ਬਹੁਤ ਚਲਾਉਣਾ, ਆ ਤੈਨੂੰ ਸਬਕ ਸਿਖਾਈਏ। ਸਾਰਾ ਮਾਮਲਾ ਦੱਸਿਆ ਗਿਆ ਉਹਨਾਂ ਨੂੰ। ਉਹਨਾਂ ਨੇ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਸਾਡੇ ਨਾਲ ਪ੍ਰੋਮਿਸ ਕੀਤਾ, ਡਾਇਰੀ ਨੰਬਰ ਵੀ ਦਿੱਤਾ ਕਿ ਉਹਨੇ ਕਿਹਾ ਪੱਤਰਕਾਰ ਨੇ ਕਿ ਮੈਨੂੰ ਮੋਹਾਲੀ ਪੁਲਿਸ ਤੇ ਭਰੋਸਾ ਨਹੀਂ, ਮੈਂ ਮੋਹਾਲੀ ਪੁਲਿਸ ਦੇ ਖਿਲਾਫ ਸਟੋਰੀ ਚਲਾਉਂਦਾ ਹੈ ਤੇ ਮੋਹਾਲੀ ਪੁਲਿਸ ਮੈਨੂੰ ਟੰਗਣ ਨੂੰ ਫਿਰਦੀ ਹੈ। ਇਸ ਕਰਕੇ ਇਹ ਸਾਰੀ ਸਟੋਰੀ ਦੇ ਆਧਾਰ ਤੇ ਜਿਹੜੀ ਐਫ ਆਈ ਆਰ ਦਰਜ ਹੋਈ ਹੈ, ਇਹਦੀ ਨਿਰਪੱਖ ਜਾਂਚ ਡੀਜੀਪੀ ਆਫਿਸ 'ਚ ਕਰਾਈ ਜਾਵੇ। ਉਸ ਗੱਲ ਨੂੰ ਮੰਨਦੇ ਹੋਏ ਡੀਜੀਪੀ ਨੇ ਮੌਕੇ ਦਾ ਮੌਕੇ ਤੇ ਮੇਰੇ ਸਾਹਮਣੇ ਪ੍ਰੋਮਿਸ ਕੀਤਾ ਤੇ ਨਾਲ ਇੱਕ ਡਾਇਰੀ ਨੰਬਰ ਵੀ ਜਾਰੀ ਕੀਤਾ ਕਿ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਜਿਹੜੀ ਇਨਕੁਆਇਰੀ ਕਰੇਗੀ। ਫੈਸਲਾ ਕਰਦੀ ਹੈ ਬਾਰ-ਬਾਰ ਸੁਨੇਹੇ ਭੇਜ ਕੇ, ਸਾਡੇ ਕੋਲ ਹਾਜ਼ਰ ਹੋ, ਹਾਜ਼ਰ ਹੋ, ਹਾਜ਼ਰ ਹੋ। ਪਰ ਅੱਜ ਫਿਰ ਮਨ ਬਣਾ ਲਿਆ ਵੀ ਹਾਜ਼ਰ ਹੋ ਕੇ ਬਿਆਨ ਦੇ ਹੀ ਦਿੰਦੇ ਆ। ਜਿਹੜੀ ਸਿੱਟ ਬਣਾਈ ਹੈ ਐਸਪੀ ਸਾਹਿਬ ਦੇ ਆਧਾਰ ਤੇ, ਉਹ ਸਿੱਟ ਨੂੰ WhatsApp ਤੇ ਬਿਆਨ ਵੀ ਭੇਜ ਦਿੱਤਾ, ਉਹ ਆਡੀਓ ਭੇਜ ਦਿੱਤੀ, ਸਾਰਾ ਪੱਖ ਦੱਸ ਦਿੱਤਾ। ਅੱਜ ਜਦੋਂ ਬਿਆਨ ਦੇਣ ਵਾਸਤੇ ਆਉਣਾ ਸੀ ਤਾਂ ਇਹਨਾਂ ਪੁਲਿਸ ਅਫਸਰਾਂ ਦਾ ਉਸ ਪੱਤਰਕਾਰ ਨੂੰ ਸਵੇਰੇ ਫੋਨ ਆਇਆ ਕਿ ਆਉਣ ਦੀ ਲੋੜ ਨਹੀਂ, ਡੀਐਸਪੀ ਸਾਹਿਬ ਕਹਿੰਦੇ ਮੈਂ ਤਾਂ ਕੋਰਟ 'ਚ ਹੈ, ਐਸਐਚਓ ਸਾਹਿਬ ਕਹਿੰਦੇ ਅਸੀਂ ਬਿਜੀ ਹੈ। ਹੁਣ ਅਸੀਂ ਜ਼ਬਰਦਸਤੀ ਵੀ ਸਾਡੀ ਹਾਜ਼ਰੀ ਲਾਓ, ਅਸੀਂ ਬਿਆਨ ਦੇਣ ਆਏ ਹਾਂ। ਤੁਹਾਡੇ ਚੈਨਲ ਰਾਹੀਂ ਅਸੀਂ dgp Punjab ਤੋਂ ਮੰਗ ਕਰਦੇ ਹਾਂ ਕਿ ਜੇ ਕੋਈ ਪੱਤਰਕਾਰ, ਜੇ ਕੋਈ ਸੋਸ਼ਲ ਐਕਟਿਵਿਸਟ ਸੱਚੀ ਬਲੈਕਮੇਲਰ ਹੈ, ਉਹਦੇ ਸਬੂਤ ਹੈਗੇ ਆ, ਤਾਂ ਉਹ ਸਬੂਤ ਜਨਤਕ ਕਰ ਦੇਣੇ ਚਾਹੀਦੇ, ਪੂਰੇ ਅਧੂਰੇ ਨੇ, ਤਾਂ ਕਿ ਜੇ ਕੋਈ ਸੱਚੀ ਗੈਂਗ ਹੈਗਾ ਫਿਰੌਤੀਆਂ ਮੰਗਣ ਵਾਲਾ, ਉਹ ਜਨਤਾ ਦੇ ਧਿਆਨ ਚ ਆਵੇ, ਲੋਕਾਂ ਦੇ ਧਿਆਨ ਚ ਆਵੇ, ਮੀਡੀਆ 'ਚ ਪੂਰੀ ਸਟੋਰੀ ਚੱਲੇ। ਜੇ ਉਹ ਗੱਲ ਸੱਚੀ ਨਹੀਂ ਪਾਈ ਜਾਂਦੀ ਤਾਂ ਇਹ ਐਫ ਆਈ ਆਰ ਰੱਦ ਕੀਤੀ ਜਾਵੇ। ਤੇ ਉਸੇ ਆਧਾਰ ਤੇ ਅੱਜ ਅਸੀਂ ਇਕੱਠੇ ਹੋਏ ਹਾਂ। ਦੂਜੀ ਗੱਲ, ਲੋਕਤੰਤਰ ਦਾ ਚੌਥਾ ਥੰਮ ਜਿਹੜਾ ਮੀਡੀਆ ਹੈ, ਇਹ ਮੀਡੀਆ ਤੇ ਹਮਲੇ ਮੋਹਾਲੀ 'ਚ ਪਹਿਲਾਂ ਵੀ ਹੋਏ ਆ। ਇਸੇ ਸ਼ਹਿਰ ਦਾ ਪੱਤਰਕਾਰ ਮੇਜਰ ਸਿੰਘ ਮੋਹਾਲੀ ਇੱਕ ਫੇਸ ਥਾਣੇ 'ਚ ਕੁੱਟਿਆ ਸੀ ਬੁਰੇ ਤਰੀਕੇ ਨਾਲ ਤੇ ਉਹਦੇ ਲਾਸ਼ਾਂ ਪਈਆਂ ਹੋਈਆਂ, ਹਸਪਤਾਲ ਦਾਖਲ ਕਰਾਇਆ। ਉਦੋਂ ਵੀ ਅਸੀਂ ਆਮ ਪਬਲਿਕ ਮੀਡੀਆ ਨਾਲ ਖੜੇ ਸੀ। ਜੈ ਸਿੰਘ ਛਿੱਬਰ ਦੇ ਉੱਤੇ ਪੁਰਾਣੇ ਮੁੱਖ ਮੰਤਰੀ ਨੇ ਮੋਰਿੰਡੇ ਝੂਠਾ ਪਰਚਾ ਦਰਜ ਕਰਾਇਆ ਸੀ, ਉਹਦੇ ਉੱਤੇ ਵੀ ਅਸੀਂ ਖੜੇ ਹਾਂ। ਤੇ ਆਮ ਪਬਲਿਕ ਜੇ ਹੁਣ ਉਸ ਚੈਨਲ ਵਾਲੇ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜੇ ਲੋਕਾਂ ਦੇ ਮੁੱਦੇ ਚੱਕਦਾ ਹੈ, ਤਾਂ ਅਸੀਂ ਉਸ ਪੱਤਰਕਾਰ ਨਾਲ ਵੀ ਖੜੇ ਹਾਂ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਲੋਕਤੰਤਰ ਦਾ ਆਹ ਚੌਥਾ ਥੰਮ ਮਜ਼ਬੂਤ ਹੋਵੇ। ਇਸ ਕਰਕੇ ਅਸੀਂ ਅੱਜ ਇਕੱਠੇ ਹੋਏ ਹਾਂ ਆਮ ਪਬਲਿਕ ਦੇ ਨੁਮਾਇੰਦੇ, ਪਬਲਿਕ ਨਹੀਂ ਹੈ, ਕਿ ਇਹਦੀ ਸਹੀ ਇਨਵੈਸਟੀਗੇਸ਼ਨ ਹੋਵੇ, ਜੇ ਪਰਚਾ ਝੂਠਾ ਤਾਂ ਰੱਦ ਹੋਵੇ, ਜਿਹੜੇ ਤੱਥ ਤੇ ਸਬੂਤ ਦਿੱਤੇ ਜਾ ਰਹੇ ਹੈ ਉਹਨਾਂ ਤੇ ਵਿਚਾਰ ਕੀਤਾ ਜਾਵੇ। ਜੇ ਸਾਡੇ ਜਿਹੜੇ ਬੰਦੇ ਦੇ ਅੰਦਰ ਪੇਸ਼ ਕੀਤੇ ਜਾ ਰਹੇ ਤੱਥ ਗਲਤ ਹੋਣ, ਜੋ ਪੁਲਿਸ ਕੋਲ ਸੱਚ ਹੈਗਾ ਏ ਉਹ ਮੀਡੀਆ ਵਾਲੇ ਮੰਗਣ ਕਿ ਜਿਹੜੀ ਐਫ ਆਈ ਆਰ ਤੁਸੀਂ ਦਰਜ ਕੀਤੀ ਹੈ ਉਹ ਪੂਰੀ ਦੀ ਪੂਰੀ ਰਿਕਾਰਡਿੰਗ ਮੀਡੀਆ ਵਾਲਿਆਂ ਨੂੰ ਜਾਰੀ ਕੀਤੀ ਜਾਵੇ, ਤਾਂ ਕਿ ਮੀਡੀਆ ਵਾਲੇ ਉਹ ਰਿਕਾਰਡਿੰਗ ਪਬਲਿਕ ਨੂੰ ਸੁਣਾ ਸਕਣ। ਜੇ ਮੀਡੀਆ ਵਾਲੇ ਦਾ ਸਾਥੀ ਵੀ ਦੋਸ਼ੀ ਹੈ, ਉਹਨੂੰ ਵੀ ਟੰਗ ਦਿਓ, ਜੇ ਕੋਈ ਹੋਰ ਦੋਸ਼ੀ ਹੈ ਉਹਨੂੰ ਵੀ ਟੰਗ ਦਿਓ, ਪਰ ਪੂਰਾ ਸੱਚ ਦਿਖਾਓ। ਉਦੋਂ ਸੱਚ ਦੇ ਆਧਾਰ ਤੇ ਜਿਹੜੀ ਇਹ ਐਫ ਆਈ ਆਰ ਹੈ ਇਹ ਕੈਂਸਲ ਕਰਨੀ ਬਣਦੀ ਹੈ, ਪ੍ਰੈਸ਼ਰ ਬਣਾਉਣਾ ਨਹੀਂ ਬਣਦਾ। ਜੇ ਕੋਈ ਪਰਸਨਲ ਖੁੰਦਕ ਦੇ ਵਿੱਚ ਕੋਈ ਪੁਲਿਸ ਅਫਸਰ ਕਿਸੇ ਮੀਡੀਆ ਵਾਲੇ ਭਰਾ ਤੇ ਦਬਾਅ ਬਣਾ ਰਿਹਾ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਅਸੀਂ ਆਮ ਪਬਲਿਕ ਵੱਡੇ ਰੂਪ 'ਚ ਵੀ ਮੀਡੀਆ ਨਾਲ ਖੜਾਂਗੇ।